ਸੀਜ਼ਫਾਇਰ ਤੋਂ ਬਾਅਦ ਹੁਣ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਵਿਚੋਲਗੀ ਦੀ ਗੱਲ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਕਸ਼ਮੀਰ ਦੇ ਮੁੱਦੇ ਨੂੰ ਲੈ ਕੇ ਵਿਚੋਲਗੀ ਦਾ ਜ਼ਿਕਰ ਜਿਹੜਾ ਹੈ ਡੋਨਲਡ ਟਰੰਪ ਦੇ ਵੱਲੋਂ ਕੀਤਾ ਗਿਆ ਹੈ ਕਿ ਮੈਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਸੋ ਕਸ਼ਮੀਰ ਦਾ ਮੁੱਦਾ ਅਕਸਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵੱਡੇ ਤਣਾਅ ਜਿਹੜੇ ਪੈਦਾ ਕਰਦਾ ਹੈ ਤੇ ਇਸੇ ਦੇ ਵਿਚਾਲੇ ਹਮੇਸ਼ਾ ਸ਼ੁਰੂ ਤੋਂ ਜਿਹੜਾ ਇਸੇ ਨੂੰ ਲੈ ਕੇ ਜੰਗ ਜਿਹੜੀ ਛਿੜਦੀ ਰਹੀ ਹੈ। ਵੱਡਾ ਮੁੱਦਾ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਕਸ਼ਮੀਰ ਦਾ ਹੈ। ਇਸ ਦੇ ਉੱਤੇ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਕਸ਼ਮੀਰ ਤੇ ਦੋਹਾਂ ਮੁਲਕਾਂ ਦੇ ਵਿਚਾਲੇ ਸਹਿਮਤੀ ਬਣਾਉਣ ਦੀ ਮੈਂ ਕੋਸ਼ਿਸ਼ ਕਰਾਂਗਾ, ਭਾਰਤ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗਾ ਤੇ ਉਮੀਦ ਕਰਦਾ ਹਾਂ ਕਿ ਕਸ਼ਮੀਰ ਦਾ ਮਸਲਾ ਹੱਲ ਕੀਤਾ ਜਾਵੇਗਾ। ਸੋ ਸੀਜ਼ਫਾਇਰ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਹ ਵੱਡਾ ਬਿਆਨ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਯੁੱਧ ਹੋਇਆ ਉਸ ਨੂੰ ਲੈ ਕੇ ਇਹ ਵੀ ਬਿਆਨ ਦਿੱਤਾ ਗਿਆ ਹੈ ਕਿ ਚੰਗਾ ਹੋਇਆ ਹੈ ਕਿ ਇਹ ਇੱਥੇ ਹੀ ਦੋਹਾਂ ਦੇਸ਼ਾਂ ਦੀ ਅਕਲਮੰਦੀ ਦੇ ਨਾਲ ਖਤਮ ਹੋ ਗਿਆ, ਨਹੀਂ ਤਾਂ ਜੇਕਰ ਯੁੱਧ ਹੁੰਦਾ ਤਾਂ ਬੜਾ ਭਿਆਨਕ ਹੋਣਾ ਸੀ, ਨਿਰਦੋਸ਼ ਲੋਕ ਇਸ ਦੇ ਵਿੱਚ ਮਾਰੇ ਜਾਣੇ ਸਨ। ਸੋ ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਿਚੋਲਗੀ ਦਾ ਕੰਮ ਸਰਪੰਚੀ ਨੂੰ ਲੈ ਕੇ ਜਿਹੜਾ ਲਗਾਤਾਰ ਟਰੋਲ ਕੀਤਾ ਜਾ ਰਿਹਾ ਹੈ ਡੋਨਲਡ ਟਰੰਪ ਨੂੰ, ਜਿਸ ਦੇ ਵਿੱਚ ਹੁਣ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਡੋਨਲਡ ਟਰੰਪ ਨੇ ਵੱਡਾ ਬਿਆਨ ਦਿੱਤਾ। ਕੱਲ ਜਿੱਥੇ ਸਹਿਮਤੀ ਬਣਾਉਣ ਤੇ ਉਹਨਾਂ ਨੇ ਵਧਾਈ ਦੋਹਾਂ ਮੁਲਕਾਂ ਨੂੰ ਦਿੱਤੀ ਸੀ ਕਿ ਚੰਗਾ ਹੋਇਆ ਹੈ ਕਿ ਦੋਹਾਂ ਨੇ ਇਸ ਜੰਗ ਨੂੰ ਇੱਥੇ ਹੀ ਰੋਕ ਦਿੱਤਾ ਤੇ ਇਸੇ ਦੇ ਲਈ ਚੰਗਾ ਹੋਏਗਾ, ਕਿਉਂਕਿ ਪਹਿਲਾਂ ਵੀ ਉਹ ਕਹਿੰਦੇ ਸਨ ਕਿ ਜੇ ਭਾਰਤ ਅਤੇ ਪਾਕਿਸਤਾਨ ਆਪਸ ਦੇ ਵਿੱਚ ਨਾ ਜੰਗ ਲੜਨ, ਇਸ ਨੂੰ ਲੈ ਕੇ ਮੇਰੇ ਤੋਂ ਜੋ ਵੀ ਕੋਸ਼ਿਸ਼ ਕੀਤੀ ਜਾਏਗੀ ਤੇ ਮੈਂ ਕਰਾਂਗਾ। ਤੇ ਹੁਣ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਦੋਵੇਂ ਦੇਸ਼ਾਂ ਦੇ ਨਾਲ america. ਦੱਸਦੇ ਕਿ ਇੱਥੇ ਉਹਨਾਂ ਕਿਹਾ ਕਿ ਕਸ਼ਮੀਰ ਤੇ ਪਹਿਲਾਂ ਸਹਿਮਤੀ ਬਣਾਉਣ ਦੀ ਮੈਂ ਕੋਸ਼ਿਸ਼ ਕਰਾਂਗਾ ਤੇ ਜੋ ਕੁਝ ਵੀ ਹੋਇਆ ਮੈਂ ਆਪਣੇ ਪੱਧਰ ਤੇ ਕਰਾਂਗਾ। ਕਸ਼ਮੀਰ ਤੇ ਯੂ ਐਸ ਏ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਦਿੱਤਾ ਗਿਆ, ਕਸ਼ਮੀਰ ਤੇ ਸਹਿਮਤੀ ਬਣਾਉਣ ਦੀ ਮੇਰੇ ਵੱਲੋਂ ਕੋਸ਼ਿਸ਼ ਜਿਹੜੀ ਕੀਤੀ ਜਾਏਗੀ, ਭਾਰਤ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਬਣਾਉਣ ਦੀ ਮੈਂ ਪੂਰੀ ਕੋਸ਼ਿਸ਼ ਜਿਹੜੀ ਕਰਾਂਗਾ, ਦੋਵੇਂ ਦੇਸ਼ ਦੇ ਨਾਲ america ਵਪਾਰ ਜਿਹੜਾ ਵਧਾਵੇਗਾ। ਸੋ ਵਪਾਰ ਨੂੰ ਲੈ ਕੇ ਵੀ ਵੱਡਾ ਬਿਆਨ ਜਿਹੜਾ ਡੋਨਲਡ ਟਰੰਪ ਨੇ ਦਿੱਤਾ ਹੈ। ਸੋ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਜਿੱਥੇ ਇੱਕ ਪਾਸੇ ਲਗਾਤਾਰ ਯੁੱਧ ਨੂੰ ਲੈ ਕੇ ਵੱਡੇ ਬਿਆਨ ਡੋਨਲਡ ਟਰੰਪ ਦੇ ਵੱਲੋਂ ਦਿੱਤੇ ਜਾ ਰਹੇ ਸਨ, ਸਰਪੰਚ ਦੇ ਨਾਮ ਦੇ ਉੱਤੇ ਉਹਨਾਂ ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ ਸੀ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸਰਪੰਚੀ ਦਾ ਕੰਮ, ਵਿਚੋਲਗੀ ਦਾ ਕੰਮ ਜੋ ਹੈ ਡੋਨਲਡ ਟਰੰਪ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲੇਕਿਨ ਇਸੇ ਦੇ ਵਿਚਾਲੇ ਦੱਸਦੇ ਕਿ ਡੋਨਲਡ ਟਰੰਪ ਜਿਨ੍ਹਾਂ ਦੇ ਵੱਲੋਂ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਉਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਮੈਨੂੰ ਪਹਿਲਾਂ ਲੋਕ ਮੌਕਾ ਦੇ ਦਿੰਦੇ ਤੇ ਮੈਂ ਜੰਗ ਨਾਮ ਦਾ ਸ਼ਬਦ ਜਿਹੜਾ ਦੁਨੀਆ ਤੇ ਰਹਿਣ ਨਹੀਂ ਸੀ ਦੇਣਾ। ਤੇ ਇਸੇ ਤੋਂ ਬਾਅਦ ਇੱਕ ਵਿਚੋਲਗੀ ਦਾ ਕੰਮ ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਈ ਜੰਗ 'ਚ ਉਹਨਾਂ ਦੇ ਵੱਲੋਂ ਕੀਤਾ ਗਿਆ। ਤੇ ਹੁਣ america ਦੇ ਰਾਸ਼ਟਰਪਤੀ ਟਰੰਪ ਦੇ ਵੱਲੋਂ ਵੱਡਾ ਬਿਆਨ ਕਸ਼ਮੀਰ ਦੇ ਮੁੱਦੇ ਤੇ। ਕਸ਼ਮੀਰ ਦਾ ਮੁੱਦਾ ਜਿਸ ਕਰਕੇ ਵੱਡੀਆਂ ਜੰਗਾਂ ਲੱਗੀਆਂ, ਜਿਸ ਕਰਕੇ ਅਕਸਰ ਜਿਹੜਾ ਗੋਲੀਬਾਰੀ ਹੁੰਦੀ ਰਹਿੰਦੀ ਹੈ, ਕਸ਼ਮੀਰ ਦੇ ਮੁੱਦੇ ਦੇ ਉੱਤੇ ਅਕਸਰ ਸਿਆਸਤ ਜਿਹੜੀ ਭਖਦੀ ਰਹਿੰਦੀ ਹੈ। ਅੱਜ ਤੱਕ ਤਾਂ ਹੀ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਣਾਅ ਇਸ ਮੁੱਦੇ ਨੂੰ ਲੈ ਕੇ ਰਹਿੰਦਾ ਹੈ। ਲੇਕਿਨ ਹੁਣ ਟਰੰਪ ਦੇ ਵੱਲੋਂ ਜਿੱਥੇ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਛਿੜੇ ਯੁੱਧਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਰੰਪ ਦੇ ਵੱਲੋਂ ਇਸ ਤੇ ਹੁਣ ਵੱਡਾ ਬਿਆਨ, ਕਸ਼ਮੀਰ ਮੁੱਦਾ ਜਿਹੜਾ ਲਗਾਤਾਰ ਇਹ ਬਣਿਆ ਰਿਹਾ ਤੇ ਹੁਣ ਕਸ਼ਮੀਰ ਦੇ ਉੱਤੇ ਸਹਿਮਤੀ ਬਣਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਮੈਂ ਉਮੀਦ ਕਰਦਾ ਹਾਂ ਕਿ ਕਸ਼ਮੀਰ ਦਾ ਮਸਲਾ ਇਹਨਾਂ ਦਾ ਹੱਲ ਕਰਾਵਾਂਗਾ। ਸੋ ਸੀਜ਼ਫਾਇਰ ਤੋਂ ਬਾਅਦ ਇੱਕ ਵੱਡਾ ਬਿਆਨ ਇਹ ਬੜੇ ਮਾਇਨੇ ਰੱਖਦਾ ਹੈ ਕਿ ਕਸ਼ਮੀਰ ਦੇ ਮੁੱਦੇ ਦੇ ਉੱਤੇ ਭਾਰਤ ਅਤੇ ਪਾਕਿਸਤਾਨ ਨੂੰ ਇੱਕ ਕਰਨ ਦੀ ਕੋਸ਼ਿਸ਼, ਉਹਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਜੋ ਹੈ ਡੋਨਲਡ ਟਰੰਪ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਵਧਾਈ ਦੇਣਾ ਹਾਂ ਕਿ ਦੋਵੇਂ ਮੁਲਕਾਂ ਦੇ ਵਿੱਚ ਜੋ ਹੈ ਇਸ ਤਰੀਕੇ ਦੇ ਨਾਲ ਜੰਗ ਛਿੜੀ ਸੀ ਉਹ ਖਤਮ ਹੋਈ, ਦੋਵਾਂ ਨੂੰ ਵਧਾਈ ਹੈ। ਜੇਕਰ ਇਹ ਯੁੱਧ ਛਿੜਦਾ ਤਾਂ ਇਸ ਤੋਂ ਬਾਅਦ ਨਿਰਦੋਸ਼ ਲੋਕ ਜਿਹੜੇ ਮਾਰੇ ਜਾਣੇ ਸਨ। ਸੋ ਹੁਣ ਦੂਜੇ ਪਾਸੇ ਕਸ਼ਮੀਰ ਦਾ ਮੁੱਦਾ ਜਿਸ ਤੇ ਅਕਸਰ ਸਿਆਸਤ ਭਖੀ ਰਹਿੰਦੀ ਹੈ, ਸਿਆਸਤਦਾਨਾਂ ਦੇ ਵੱਲੋਂ ਅਕਸਰ ਇਸ ਮੁੱਦੇ ਨੂੰ ਬੜਾ ਉਭਾਰਿਆ ਜਾਂਦਾ ਹੈ, ਲੇਕਿਨ ਟਰੰਪ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੇ ਲਈ, ਇਸ ਮਸਲੇ ਨੂੰ ਖਤਮ ਕਰਨ ਦੇ ਲਈ ਵੱਡਾ ਬਿਆਨ ਦਿੱਤਾ ਗਿਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗਾ, ਉਮੀਦ ਕਰਦਾ ਹਾਂ ਕਿ ਕਸ਼ਮੀਰ